ਚੌੜੇ ਚੌੜੇ ਟਾਇਰ ਕਹਿੰਦੇ ਫੋਰਡ ਸਵਰਾਜਾਂ ਦੇ, ਫੁਕਰੇ ਨੇ ਜੱਟ ਕਹਿੰਦੇ ਚੜ੍ਹਦੇ ਪੰਜਾਬਾਂ ਦੇ। ਇਹ ਰਾਸ਼ਨਾਂ ਨਾਲ ਭਰ ਕੇ ਟਰਾਲੀਆਂ ਤੇ ਲੰਗਰਾਂ ਦੀ ਸੇਵਾ ਕਰਦੇ। ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ, ਪੰਜਾਬੀ ਸਾਰਿਆਂ ਨਾਲ ਖੜਦੇ। ਆਪਾਂ 3 ਦਿਨ ਤੋਂ ਲੱਗੇ ਹੋਏ ਆ, ਸਾਰੀ ਟੀਮ ਹੈ, ਵਲੰਟੀਅਰ ਹੈ ਨਾ, ਅੱਗੇ ਮੇਰਾ ਸਿਰ ਝੁਕਦਾ ਹੈ, ਜਿਹੜੇ ਦਿਨ ਰਾਤ ਲੱਗੇ ਹੋਏ ਆ। ਇੱਥੇ ਘਰਾਂ ਦੇ ਵਿੱਚ ਜਾ ਕੇ ਆਪਾਂ ਨੇ ਦੇਖਿਆ ਪੀਣ ਦੇ ਪਾਣੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਕਿਉਂਕਿ ਲਾਈਟ ਨਹੀਂ ਆ ਰਹੀ, ਸ਼ਾਇਦ ਕੁਝ ਗ੍ਰਿਡ ਵੀ ਪਾਣੀ 'ਚ ਡੁੱਬ ਗਿਆ। ਇੱਕ ਤਾਂ ਮੈਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦਾ ਕਿ ਲਾਈਟ ਦਾ ਅਰੇਂਜਮੈਂਟ ਕੀਤਾ ਜਾਵੇ, ਜਿਹਦੇ ਕਰਕੇ ਬਜ਼ੁਰਗ ਹੈ, ਬੱਚੇ ਹੈ, ਰਾਤ ਨੂੰ ਨਾ ਹਵਾ ਹੈ, ਨਾ ਪੱਖੇ ਹੈ, ਨਾ ਫਰਿੱਜ ਚੱਲਦਾ ਕਿਸੇ ਦਾ, ਉਹ ਬੜੀ ਪ੍ਰੋਬਲਮ ਆ ਰਹੀ ਹੈ। ਦੂਜੀ ਗੱਲ ਹੈ ਮੱਝਾਂ ਲਈ ਪੱਠਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹ ਵੀ ਦਿੱਕਤ ਹੈ। ਔਰ ਤੀਜੀ ਗੱਲ ਹੈ ਕਿ ਕਈਆਂ ਦੇ ਘਰਾਂ 'ਚ ਪਾਣੀ ਵੜ ਗਿਆ।
ਹੁਣ ਜਿਹੜੀਆਂ ਲੋੜ ਅਨੁਸਾਰ ਅਸੀਂ ਜਿਹੜੀਆਂ ਲੰਗਰ ਦੀ ਸੇਵਾ, ਪੀਣ ਵਾਲੇ ਪਾਣੀ ਦਾ ਜਿਹੜਾ ਸਭ ਤੋਂ ਜ਼ਰੂਰੀ ਹੈ, ਕਿਉਂਕਿ ਲਾਈਟ ਬੰਦ ਹੈ ਤੇ ਪੀਣ ਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਉਹਦੇ ਨਾਲ ਅੱਜ ਅਸੀਂ ਇੱਕ ਡਾਕਟਰਾਂ ਦੀ ਟੀਮ ਲੈ ਕੇ ਆਏ ਹਾਂ, ਜੇ ਕਿਸੇ ਨੂੰ ਕੋਈ ਢਿੱਲ ਮੱਠ ਆ, ਕੋਈ ਦਵਾਈ ਦੀ ਲੋੜ।
ਇੱਕ ਤਾਂ ਪੰਜਾਬੀ ਹੈ ਹਮੇਸ਼ਾ ਹੀ, ਚਾਹੇ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ, ਸਾਨੂੰ ਵੱਖਵਾਦੀ, ਆਤੰਕਵਾਦੀ, ਪਤਾ ਨਹੀਂ ਕੀ ਕੀ ਕਹਿ ਕੇ ਭੰਡਿਆ ਜਾਂਦਾ ਹੈ। ਤੇ ਇਹ 2% ਨੇ ਜਿਹੜੇ ਪਤਾ ਨਹੀਂ ਕਿਹੜੀ ਗੁੜ੍ਹਤੀ ਬਾਬਾ ਨਾਨਕ ਦਸ਼ਮ ਪਿਤਾ ਦੇ ਕੇ ਗਏ ਹੈ। ਜਿੰਨੇ ਮਰਜ਼ੀ ਝੱਖੜ ਝੋਲੇ ਆ ਜਾਣ, ਹਨੇਰੀ ਆ ਜਾਣ, ਉੱਠ ਕੇ ਖੜੇ ਹੁੰਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ।
ਪਹਿਲਾਂ 2023 ਚ ਹੜ੍ਹ ਆਇਆ ਸੀ ਤਾਂ ਉਦੋਂ ਵੀ khalsaaid ਨੇ ਬਹੁਤ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ। ਮੈਨੂੰ ਲੱਗਦਾ ਕਿ ਇਹ ਜਿਹੜੀ ਅਗਲੀ ਫਸਲ ਬੀਜਣ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਹੋਏਗੀ ਕਿਸਾਨਾਂ ਦੇ ਲਈ।
ਬਿਲਕੁਲ ਜੀ, ਜਿੱਦਾਂ ਹੁਣ ਆਪਾਂ ਆਹ ਖੇਤਾਂ 'ਚ ਫਿਰ ਰਹੇ ਹਾਂ, ਲੱਗਦਾ ਨਹੀਂ ਵੀ ਖੇਤ ਆ, ਸਮੁੰਦਰ ਹੀ ਬਣਿਆ ਪਿਆ ਹੈ।
ਅੱਜ ਘਰਾਂ ਤੋਂ ਬਾਹਰ ਨਿਕਲ ਰਿਹਾ ਜਿਨ੍ਹਾਂ ਨੂੰ ਲੋਕੀ ਭੰਡਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੀ ਮਿਊਜ਼ਿਕ ਇੰਡਸਟਰੀ ਵੀ ਕਾਫੀ ਆਪਣੇ ਆਪਣੇ ਤਰੀਕੇ ਦੇ ਨਾਲ ਸਪੋਰਟ ਕਰ ਰਹੀ ਹੈ ਔਰ ਮੀਡੀਆ ਵੀ ਜਿੰਨੇ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਔਰ ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਆ ਕੇ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜੋ।
ਤਾਂ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਆ ਤਾਂ ਤਬਾਹੀ ਹੀ ਤਬਾਹੀ ਆ ਚਾਰੇ ਪਾਸੇ। ਪੰਜਾਬੀ ਗਾਇਕ ਰੇਸ਼ਮ ਅਨਮੋਲ ਵੀ khalsaaid ਦੀ ਟੀਮ ਦੇ ਨਾਲ ਡਟੇ ਹੋਏ ਨੇ, ਤਾਂ 3 ਦਿਨ ਤੋਂ ਲਗਾਤਾਰ ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ। ਅਨਮੋਲ ਜੀ, ਇਹ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ, ਤਬਾਹੀ ਹੀ ਤਬਾਹੀ ਚਾਰੇ ਪਾਸੇ ਨਜ਼ਰ ਆਉਂਦੀ। ਆਪਾਂ ਦੇਖ ਸਕਦੇ ਹਾਂ ਕਿ ਘਰ ਜਿਹੜੇ ਡੁੱਬੇ ਹੋਏ ਨੇ ਪਾਸੇ ਇਲਾਕੇ ਦੇ ਵਿੱਚ।
ਹਾਂਜੀ, ਆਪਾਂ 3 ਦਿਨ ਤੋਂ ਲੱਗੇ ਹੋਏ ਹਾਂ, ਸਾਰੀ ਟੀਮ ਹੈ, ਵਲੰਟੀਅਰ ਹੈ ਨਾ, ਅੱਗੇ ਮੇਰਾ ਸਿਰ ਝੁਕਦਾ ਹੈ, ਜਿਹੜੇ ਦਿਨ ਰਾਤ ਲੱਗੇ ਹੋਏ ਆ। ਇੱਥੇ ਘਰਾਂ ਦੇ ਵਿੱਚ ਜਾ ਕੇ ਆਪਾਂ ਨੇ ਦੇਖਿਆ ਪੀਣ ਦੇ ਪਾਣੀ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਕਿਉਂਕਿ ਲਾਈਟ ਨਹੀਂ ਆ ਰਹੀ, ਸ਼ਾਇਦ ਕੁਝ ਗ੍ਰਿਡ ਵੀ ਪਾਣੀ 'ਚ ਡੁੱਬ ਗਿਆ। ਇੱਕ ਤਾਂ ਮੈਂ ਸਰਕਾਰਾਂ ਨੂੰ ਵੀ ਰਿਕੁਐਸਟ ਕਰਦਾ ਕਿ ਲਾਈਟ ਦਾ ਅਰੇਂਜਮੈਂਟ ਕੀਤਾ ਜਾਵੇ, ਜਿਹਦੇ ਕਰਕੇ ਬਜ਼ੁਰਗ ਹੈ, ਬੱਚੇ ਹੈ, ਰਾਤ ਨੂੰ ਨਾ ਹਵਾ ਹੈ, ਨਾ ਪੱਖੇ ਹੈ, ਨਾ ਫਰਿੱਜ ਚੱਲਦਾ ਕਿਸੇ ਦਾ, ਉਹ ਬੜੀ ਪ੍ਰੋਬਲਮ ਆ ਰਹੀ ਹੈ। ਦੂਜੀ ਗੱਲ ਹੈ ਮੱਝਾਂ ਲਈ ਪੱਠਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈ, ਉਹ ਵੀ ਦਿੱਕਤ ਹੈ। ਔਰ ਤੀਜੀ ਗੱਲ ਹੈ ਕਿ ਕਈਆਂ ਦੇ ਘਰਾਂ 'ਚ ਪਾਣੀ ਵੜ ਗਿਆ, ਉਹਨਾਂ ਦਾ ਗਿੱਲੇ ਹੋ ਗਿਆ ਸਮਾਨ ਸਾਰਾ ਹੀ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਔਰ ਮਾਝੇ ਦਾ ਇਹ ਏਰੀਆ ਹੈ। ਔਰ ਤੀਜੀ ਗੱਲ ਹੈ ਅੱਜ ਐਨੀਵਰਸਰੀ ਹੈ ਬਾਬਾ ਨਾਨਕ ਸਾਹਿਬ ਜੀ ਦੀ, ਮਾਤਾ ਸੁਲੱਖਣੀ ਜੀ ਦਾ ਇਹ ਪੇਕਿਆਂ ਦਾ ਪਿੰਡ ਹੈ ਤੇ ਜਿੰਨੇ ਵੀ ਨਾਨਕ ਨਾਮ ਲੇਵਾ ਲੋਕੀ ਨੇ, ਪਿਆਰ ਕਰਨ ਵਾਲੇ, ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਇਹ ਏਰੀਆ ਹੈ, ਬੜੀ ਕਰਮਾਂ ਵਾਲੀ ਧਰਤੀ ਅੱਜ ਡੁੱਬੀ ਹੋਈ ਹੈ। ਸਾਨੂੰ ਸਾਰਿਆਂ ਨੂੰ ਆਪਣੇ ਲੋਕਾਂ ਨਾਲ, ਸਮਾਜ ਨਾਲ, ਇਨਸਾਨੀਅਤ ਨਾਲ ਖੜਨ ਦੀ ਲੋੜ ਹੈ। ਆਓ ਸਾਰੇ ਰਲ ਕੇ ਆਪਾਂ ਹੰਭਲਾ ਮਾਰੀਏ। ਔਰ ਤੁਹਾਡਾ ਮੀਡੀਆ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਇੱਥੇ ਰਿਪੋਰਟ ਕਰ ਰਹੇ ਹੋ।
ਬਿਲਕੁਲ। ਦਵਿੰਦਰ ਜੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਹੁਣ ਇਹ ਪਹੁੰਚਾ ਰਹੇ ਹੋ? ਜਿਹੜੇ ਹੁਣ ਪਹਿਲਾਂ ਲੰਗਰ ਦੀ ਵੀ ਡਿਮਾਂਡ ਆਈ ਸੀ, ਦਵਾਈ ਦੀ ਵੀ ਡਿਮਾਂਡ ਆਈ, ਇੱਕ ਡਾਕਟਰਾਂ ਦੀ ਟੀਮ ਨਾਲ।
ਹਾਂਜੀ, ਜਿਹੜੀਆਂ khalsaaid ਦੀਆਂ ਇਸ ਇਲਾਕੇ ਵਿੱਚ ਸੇਵਾਵਾਂ ਚੱਲਦੀਆਂ ਨੇ, ਸਭ ਤੋਂ ਪਹਿਲੇ ਦਿਨ ਅਸੀਂ ਰੈਸਕਿਊ ਕੀਤਾ ਜਿਹੜੇ ਲੋਕ ਸੀ ਜਾਂ ਛੋਟੇ ਬੱਚੇ, ਬਜ਼ੁਰਗਾਂ ਨੂੰ ਅਸੀਂ ਉੱਥੋਂ ਬਾਹਰ ਲੈ ਕੇ ਆਏ। ਹੁਣ ਜਿਹੜੀਆਂ ਲੋੜ ਅਨੁਸਾਰ ਅਸੀਂ ਜਿਹੜੀਆਂ ਲੰਗਰ ਦੀ ਸੇਵਾ, ਪੀਣ ਵਾਲੇ ਪਾਣੀ ਦਾ ਜਿਹੜਾ ਸਭ ਤੋਂ ਜ਼ਰੂਰੀ ਆ, ਕਿਉਂਕਿ ਲਾਈਟ ਬੰਦ ਆ ਤੇ ਪੀਣ ਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਉਹਦੇ ਨਾਲ ਅੱਜ ਅਸੀਂ ਇੱਕ ਡਾਕਟਰਾਂ ਦੀ ਟੀਮ ਲੈ ਕੇ ਆਏ ਹਾਂ। ਜੇ ਕਿਸੇ ਨੂੰ ਕੋਈ ਢਿੱਲ ਮੱਠ ਆ, ਕੋਈ ਦਵਾਈ ਦੀ ਲੋੜ ਆ, ਤੇ ਉਹ ਜਿਹੜੀਆਂ ਸਾਰੀਆਂ ਸੇਵਾਵਾਂ ਸਾਡੀਆਂ ਜਿਹੜੀਆਂ ਅਸੀਂ ਲੈ ਕੇ ਇਸ ਏਰੀਏ ਦੇ ਪਿੰਡਾਂ ਦੇ ਵਿੱਚ, ਡੇਰੇ ਬਾਬੇ ਨਾਨਕ ਤੇ ਰਮਦਾਸ ਸਾਡੀਆਂ ਦੋ ਤਿੰਨ ਟੀਮਾਂ ਲੱਗੀਆਂ ਨੇ, ਉਹਨਾਂ ਪਿੰਡਾਂ 'ਚ ਜਾ ਰਹੇ ਹਾਂ। ਜਿੱਥੇ ਉੱਦਾਂ ਨਹੀਂ ਜਾਇਆ ਜਾਂਦਾ, ਉੱਥੇ ਅਸੀਂ ਬੋਟ ਲੈ ਕੇ ਜਾਂਦੇ ਹਾਂ। ਬਾਕੀ ਜਿਹੜੀਆਂ ਟੀਮਾਂ ਸਾਡੀਆਂ ਉਹ ਟਰੈਕਟਰ ਤੇ ਸੇਵਾ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾ ਰਹੀਆਂ, ਜਿੱਥੇ ਪਾਣੀ ਦਾ ਲੈਵਲ 2 ਤੋਂ 3 ਫੁੱਟ ਦਾ ਹੀ ਹੈ ਬਸ।
ਬਿਲਕੁਲ। ਤੇ ਕਿਹੜੀ ਚੀਜ਼ ਦੀ ਜ਼ਿਆਦਾ ਤੁਸੀਂ ਲੋਕਾਂ ਦੇ ਨਾਲ ਵਿਚਰ ਰਹੇ ਹੋ ਕਈ ਦਿਨ ਤੋਂ, ਕੀ ਡਿਮਾਂਡ ਕੀ ਹੈ ਲੋਕਾਂ ਦੀ, ਹੁਣ ਕੀ ਮੰਗ ਰਹੇ ਹੋ?
ਇੱਕ ਤਾਂ ਕਈ ਘਰਾਂ ਦੇ ਵਿੱਚ ਮੱਝਾਂ ਦੇ ਪੱਠੇ ਹੈ, ਉਹਦੀ ਜ਼ਰੂਰਤ ਹੈ ਔਰ ਪੀਣ ਵਾਲੇ ਪਾਣੀ ਦੀ ਜ਼ਰੂਰਤ ਹੈ। ਔਰ ਇੱਕ ਚੀਜ਼ ਮੈਂ ਦੇਖੀ ਹੈ, ਕਈ ਘਰਾਂ ਦੇ ਵਿੱਚ ਸੈਨੀਟਰੀ ਪੈਡਸ ਸਾਡੀਆਂ ਭੈਣਾਂ ਨੂੰ, ਉਹਦੀ ਵੀ ਜ਼ਰੂਰਤ ਹੈ। ਸਾਡੀ ਆਪਣੀ ਟੀਮ ਵੀ ਹੈ, ਕਿਸਾਨ ਯੂਨੀਅਨ ਹੈ ਸਾਡੀ ਬੀਕੇਯੂ ਸ਼ਹੀਦ ਭਗਤ ਸਿੰਘ, ਉਹਨਾਂ ਦੀ ਟੀਮ ਵੀ ਲੱਗੀ ਹੋਈ ਹੈ, ਇਹ ਚੀਜ਼ਾਂ ਸਾਰੀਆਂ ਲੈ ਕੇ ਆ ਰਹੇ ਆ। ਔਰ ਬਾਕੀ ਲੋਕ ਹੈਲਪ ਸਾਰੇ ਕਰ ਵੀ ਰਹੇ ਆ। ਇੱਕ ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਹੋਰ ਸੰਸਥਾਵਾਂ ਲੱਗੀਆਂ ਹੋਈਆਂ ਨੇ khalsaaid ਦੇ ਨਾਲ ਨਾਲ, ਜਿੰਨੇ ਵੀ ਲੱਗੇ ਹੋਏ ਆ ਸਾਰਿਆਂ ਦਾ ਦਿਲੋਂ ਧੰਨਵਾਦ ਵੀ ਕਰਦੇ ਆ। ਪਰ ਪ੍ਰੋਬਲਮ ਇੰਨੀ ਵੱਡੀ ਆ, ਸਾਰੀਆਂ ਚੀਜ਼ਾਂ ਨਾਲ ਕਾਫੀ ਨੇ, ਹਜੇ ਕਈ ਲੋਕਾਂ ਤੱਕ ਹੈਲਪ ਨਹੀਂ ਪਹੁੰਚ ਪਾ ਰਹੀ। ਕੋਸ਼ਿਸ਼ ਤਾਂ ਹੋ ਰਹੀ ਹੈ, ਸਾਰੇ ਲੱਗੇ ਹੋਏ ਨੇ, ਕਰ ਪਾ ਰਹੇ ਨੇ, ਪਰ ਸਾਨੂੰ ਸਾਰਿਆਂ ਨੂੰ ਹੋਰ ਜ਼ੋਰ ਲਾਉਣ ਦੀ ਲੋੜ ਹੈ। ਜਿਹੜੇ ਆਫਟਰ ਹਾਲਾਤ ਹੋਣੇ ਆ, ਆਫਟਰ ਫਲੱਡ ਹੈ, ਉਹ ਵੀ ਹਜੇ ਸਾਨੂੰ ਸਾਂਭਣੇ ਪੈਣੇ ਆ। ਪਿੱਛੇ ਕਈਆਂ ਦੇ ਜਿਹੜੇ ਪਸ਼ੂ ਹੈ, ਉਹਨਾਂ ਨੂੰ ਟਾਈਮ ਹੀ ਨਹੀਂ ਲੱਗਿਆ ਖੋਲ੍ਹਣ ਦਾ, ਉਹ ਇਦਾਂ ਹੀ ਮਰ ਗਏ ਨਾਲ ਬੰਨ੍ਹੇ ਹੋਏ। ਉਹ ਵੀਡੀਓ ਸਾਡੇ ਤੋਂ ਦੇਖੇ ਨਹੀਂ ਜਾਂਦੇ। ਜਾਨਵਰ ਕਈ ਫਸੇ ਹੋਏ ਹੈ, ਕਈ ਬਜ਼ੁਰਗ ਫਸੇ ਹੋਏ ਹੈ। ਫਲੱਡ ਤੋਂ ਬਾਅਦ ਜਦੋਂ ਪਾਣੀ ਨੇ ਉਤਰ ਜਾਣਾ, ਉਦੋਂ ਵੀ ਸਾਨੂੰ ਆਪਣੇ ਪੰਜਾਬ ਦੇ ਨਾਲ ਖੜਨ ਦੀ ਜ਼ਰੂਰਤ ਹੈ। ਬਾਅਦ ਚ ਕਈਆਂ ਦੇ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ, ਘਰ ਡਿੱਗ ਗਏ ਆ ਜਾਂ ਤਰੇੜਾਂ ਆ ਗਈਆਂ ਨੇ, ਕਈਆਂ ਦੀਆਂ ਨੀਹਾਂ ਖਰਾਬ ਹੋ ਗਈਆਂ ਨੇ, ਤਾਂ ਘਰਾਂ ਦਾ ਵੀ ਕਾਫੀ ਨੁਕਸਾਨ ਹੋਇਆ।
ਬਿਲਕੁਲ। ਜਦੋਂ ਪਹਿਲਾਂ 2023 ਚ ਹੜ੍ਹ ਆਇਆ ਸੀ ਤਾਂ ਉਦੋਂ ਵੀ khalsaaid ਨੇ ਬਹੁਤ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ। ਮੈਨੂੰ ਲੱਗਦਾ ਕਿ ਇਹ ਜਿਹੜੀ ਅਗਲੀ ਫਸਲ ਬੀਜਣ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਹੋਏਗੀ ਕਿਸਾਨਾਂ ਦੇ ਲਈ।
ਬਿਲਕੁਲ ਜੀ, ਜਿੱਦਾਂ ਹੁਣ ਆਪਾਂ ਆਹ ਖੇਤਾਂ 'ਚ ਫਿਰ ਰਹੇ ਹਾਂ, ਲੱਗਦਾ ਨਹੀਂ ਵੀ ਖੇਤ ਆ, ਸਮੁੰਦਰ ਹੀ ਬਣਿਆ ਪਿਆ ਆ, ਸਾਰੇ ਪਾਸੇ ਸਮੁੰਦਰ ਹੀ ਸਮੁੰਦਰ ਆ। ਤੇ ਆਉਣ ਵਾਲੀ ਫਸਲ ਜਿਹੜੀ, ਜਿਹਦਾ ਸਮਾਂ ਬਿਲਕੁਲ ਥੋੜਾ ਰਹਿ ਗਿਆ ਵਾ, ਉਹ ਜੇ ਪਾਣੀ ਕਿਸੇ ਪਾਸੇ ਸੁੱਕਦਾ ਵਾ ਜਾਂ ਨਿਕਲਦਾ ਵਾ ਤੇ ਫਿਰ ਅਗਲੀ ਫਸਲ ਦੀ ਤਿਆਰੀ ਹੋਊਗੀ। ਅਸੀਂ ਜਿੱਦਾਂ ਪਿਛਲੇ ਸਾਲ, ਪਿਛਲੇ 2023 ਦੇ ਵਿੱਚ ਸਪੋਰਟ ਕੀਤੀ ਸੀ ਹੜ੍ਹ ਤੋਂ ਬਾਅਦ ਦੇ ਸੈਕੰਡ ਫੇਸ ਦੇ ਵਿੱਚ, ਉਸੇ ਤਰ੍ਹਾਂ ਹੀ ਅਸੀਂ ਇਹਨਾਂ ਜ਼ਿਮੀਂਦਾਰਾਂ ਦੀ ਜਿੱਥੇ ਜਿੱਥੇ ਵੀ ਲੋੜ ਹੋਈ, ਅਸੀਂ ਉਹਨਾਂ ਦੀ ਦੁਬਾਰਾ ਇਹ ਵੀ ਸਪੋਰਟ ਕਰਾਂਗੇ ਤਾਂ ਕਿ ਇਹਨਾਂ ਨੂੰ, ਕਿਉਂਕਿ ਇਹ ਜਿਹੜੀ ਆ ਬੈਲਟ ਆ ਬਿਲਕੁਲ ਖੇਤੀ ਤੇ ਨਿਰਭਰ ਆ। ਜੇ ਕਿਸੇ ਦੀ ਕੋਈ 2 ਕਿੱਲੇ ਦੀ, ਕੋਈ 10 ਕਿੱਲੇ ਦੀ ਖੇਤੀ ਕਰਦਾ ਵਾ, ਜੇ ਇੱਕ ਵੀ ਕਿੱਲਾ ਮਰ ਜੇ ਤੇ ਉਹ ਘਾਟਾ ਕਦੀ ਨਹੀਂ ਪੂਰਾ ਹੁੰਦਾ, ਪਰ ਇਹ ਤੇ ਸਾਰਾ ਕੁਝ ਡੁੱਬ ਗਿਆ ਵਾ।
ਬਿਲਕੁਲ। ਜਿਸ ਤਰ੍ਹਾਂ ਪਹਿਲਾਂ ਕਈ ਲੋਕਾਂ ਦੀਆਂ ਮੱਝਾਂ ਰੁੜ ਗਈਆਂ ਸੀ ਹੜ੍ਹ ਦੇ ਵਿੱਚ, ਕੀ ਇਸ ਵਾਰ ਵੀ khalsaaid ਉਸ ਤਰੀਕੇ ਦਾ ਪ੍ਰੋਜੈਕਟ ਲੈ ਕੇ ਆਏਗੀ, ਜਿਨ੍ਹਾਂ ਦੀਆਂ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ, ਉਹਨਾਂ ਨੂੰ ਉਸ ਤਰੀਕੇ ਦੇ ਨਾਲ ਫਿਰ ਬਾਅਦ ਵਿੱਚ ਉਸ ਤਰ੍ਹਾਂ ਦੀ ਮਦਦ ਕੀਤੀ ਜਾਏਗੀ?
ਬਿਲਕੁਲ, ਜਿਸ ਤਰ੍ਹਾਂ 2023 ਦੇ ਵਿੱਚ ਸਪੋਰਟ ਹੋਈ ਸੀ, ਜਿਨ੍ਹਾਂ ਦੇ ਕਿਸੇ ਦੇ ਪਸ਼ੂ ਰੁੜ ਗਏ ਸੀ, ਉਹਨਾਂ ਦੇ ਪਸ਼ੂਆਂ ਦੀ ਸਪੋਰਟ ਕੀਤੀ ਸੀ, ਕਈਆਂ ਨੂੰ ਅਸੀਂ ਸਵੈ ਰੁਜ਼ਗਾਰ ਦੇ ਵਿੱਚ ਸਪੋਰਟ ਕੀਤੀ ਸੀ। ਇਸੇ ਤਰ੍ਹਾਂ ਅਸੀਂ ਇਸ ਹੜ੍ਹ ਤੋਂ ਬਾਅਦ ਸੈਕੰਡ ਫੇਸ ਦੇ ਵਿੱਚ ਅਸੀਂ ਇਦਾਂ ਦੇ ਪ੍ਰੋਗਰਾਮ ਲੈ ਕੇ ਆਵਾਂਗੇ ਤਾਂ ਕਿ ਇਹਨਾਂ ਪਰਿਵਾਰਾਂ ਨੂੰ ਜੋ ਵੀ ਇਹਨਾਂ ਦੀ ਇਨਕਮ ਦੇ ਸਾਧਨ ਸੀ, ਉਹ ਦੁਬਾਰਾ ਅਸੀਂ ਜਿੰਨੇ ਜੋਗੇ ਹੋਏ ਅਸੀਂ ਓਨੇ ਜ਼ਰੂਰ ਕਰਾਂਗੇ। ਇਹ ਸਾਰੇ ਜਿਹੜੇ ਕਾਰਜ ਆ ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਨੇ ਤੇ ਅਸੀਂ ਸੰਗਤ ਅਗਾੜੀ ਅਪੀਲ ਵੀ ਕਰਦੇ ਹਾਂ ਵੀ ਆਓ, ਅੱਜ ਇਹਨਾਂ ਤੇ ਦੁੱਖ ਦੀ ਘੜੀ ਬਣੀ ਆ, ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ।
ਰੇਸ਼ਮ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ? ਕੋਈ ਅਪੀਲ ਪੰਜਾਬੀਆਂ ਨੂੰ, ਪੰਜਾਬੀ?
ਅਪੀਲ ਵੀ ਜਦੋਂ ਸਾਡੇ ਯੂਥ ਨੂੰ ਕਈ ਵਾਰੀ ਭੰਡਿਆ ਜਾਂਦਾ ਹੈ, ਸਪੈਸ਼ਲੀ ਨੈਸ਼ਨਲ ਮੀਡੀਆ ਜਾਂ ਹੋਰ, ਨਸ਼ੇੜੀ ਕਹਿ ਕੇ, ਉੜਦਾ ਪੰਜਾਬ ਕਹਿ ਕੇ, ਇੱਕ ਤਾਂ ਮੈਂ ਦੋ ਲਾਈਨਾਂ ਇੱਕ ਗਾਣੇ ਦੀਆਂ ਮੈਂ ਰਿਲੀਜ਼ ਕੀਤਾ, ਉਹ ਸ਼ੇਅਰ ਕਰਨੀ ਚਾਹੁੰਦਾ। ਚੌੜੇ ਚੌੜੇ ਟਾਇਰ ਕਹਿੰਦੇ ਫੋਰਡ ਸਵਰਾਜਾਂ ਦੇ, ਫੁਕਰੇ ਨੇ ਜੱਟ ਕਹਿੰਦੇ ਚੜ੍ਹਦੇ ਪੰਜਾਬਾਂ ਦੇ। ਇਹ ਰਾਸ਼ਨਾਂ ਨਾਲ ਭਰ ਕੇ ਟਰਾਲੀਆਂ ਤੇ ਲੰਗਰਾਂ ਦੀ ਸੇਵਾ ਕਰਦੇ। ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ, ਪੰਜਾਬੀ ਸਾਰਿਆਂ ਨਾਲ ਖੜਦੇ। ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ, ਪੰਜਾਬੀ ਸਾਰਿਆਂ ਨਾਲ ਖੜਦੇ। ਇੱਕ ਤਾਂ ਪੰਜਾਬੀ ਹੈ ਹਮੇਸ਼ਾ ਹੀ, ਚਾਹੇ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੈ, ਸਾਨੂੰ ਵੱਖਵਾਦੀ, ਆਤੰਕਵਾਦੀ, ਪਤਾ ਨਹੀਂ ਕੀ ਕੀ ਕਹਿ ਕੇ ਭੰਡਿਆ ਜਾਂਦਾ ਹੈ। ਤੇ ਇਹ 2% ਨੇ ਜਿਹੜੇ ਪਤਾ ਨਹੀਂ ਕਿਹੜੀ ਗੁੜ੍ਹਤੀ ਬਾਬਾ ਨਾਨਕ ਦਸ਼ਮ ਪਿਤਾ ਦੇ ਕੇ ਗਏ ਹੈ। ਜਿੰਨੇ ਮਰਜ਼ੀ ਝੱਖੜ ਝੋਲੇ ਆ ਜਾਣ, ਹਨੇਰੀ ਆ ਜਾਣ, ਉੱਠ ਕੇ ਖੜੇ ਹੁੰਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ। ਉਹ ਜਿਹੜਾ ਯੂਥ ਅੱਜ ਘਰਾਂ ਤੋਂ ਬਾਹਰ ਨਿਕਲ ਰਿਹਾ, ਜਿਨ੍ਹਾਂ ਨੂੰ ਲੋਕੀ ਭੰਡਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੀ ਮਿਊਜ਼ਿਕ ਇੰਡਸਟਰੀ ਵੀ ਕਾਫੀ ਆਪਣੇ ਆਪਣੇ ਤਰੀਕੇ ਦੇ ਨਾਲ ਸਪੋਰਟ ਕਰ ਰਹੀ ਹੈ ਔਰ ਮੀਡੀਆ ਵੀ ਜਿੰਨੇ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਔਰ ਜਿਹੜੇ ਨਹੀਂ ਕਰ ਰਹੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਆ ਕੇ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜੋ।
ਤਾਂ ਜਿਸ ਤਰ੍ਹਾਂ ਪੰਜਾਬੀ ਗਾਇਕ ਰੇਸ਼ਮ ਅਨਮੋਲ ਨੇ ਕਿਹਾ ਕਿ ਪੰਜਾਬੀਆਂ ਦੇ ਨਾਲ ਪੰਜਾਬੀ ਆ ਕੇ ਖੜ ਗਏ ਨੇ, ਡਟ ਗਏ ਨੇ, ਤਾਂ ਪੰਜਾਬੀ ਹੀ ਇਸ ਮੁਸੀਬਤ ਦੇ ਵਿੱਚੋਂ ਆਪਣੇ ਆਪ ਬਾਹਰ ਨਿਕਲਣਗੇ, ਇਸ ਆਫਤ ਦਾ ਡਟ ਕੇ ਮੁਕਾਬਲਾ ਕਰਨਗੇ, ਕਿਉਂਕਿ ਪੰਜਾਬ ਦਾ ਤਾਂ ਇਤਿਹਾਸ ਰਿਹਾ, ਵੱਡੀਆਂ ਵੱਡੀਆਂ ਜੰਗਾਂ ਪੰਜਾਬੀਆਂ ਨੇ ਜਿੱਤੀਆਂ, ਸਿੱਖ ਕੌਮ ਨੇ ਜਿੱਤੀਆਂ। ਅੱਜ ਜਿਹੜੀ ਇਹ ਕੁਦਰਤੀ ਆਫਤ ਪਈ ਆ, ਤਾਂ ਇਸ ਆਫਤ ਦੇ ਵਿੱਚੋਂ ਵੀ ਪੰਜਾਬ ਜਿਹੜਾ ਫਿਰ ਉੱਭਰ ਕੇ ਬਾਹਰ ਨਿਕਲੇਗਾ। ਤਾਂ ਬਰਬਾਦੀ ਤਾਂ ਭਾਵੇਂ ਬਹੁਤ ਵੱਡੀ ਆ, ਉਸ ਦੀ ਭਰਪਾਈ ਕਰਨੀ ਤਾਂ ਬਹੁਤ ਔਖੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਹਰ ਕੋਈ ਡਟ ਕੇ ਲੱਗਿਆ, ਮੋਢੇ ਨਾਲ ਮੋਢਾ ਜੋੜ ਕੇ ਖੜ ਗਿਆ, ਤਾਂ ਫਿਰ ਕਿਤੇ ਨਾ ਕਿਤੇ ਇਸ ਆਫਤ ਦੇ ਵਿੱਚੋਂ ਇੱਕ ਵਾਰ ਜ਼ਰੂਰ ਜਿਹੜਾ ਉਹ ਨਿਕਲਿਆ ਜਾਏਗਾ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ ਸਪੋਕਸਮੈਨ ਟੀਵੀ, ਡੇਰਾ ਬਾਬਾ ਨਾਨਕ।